Illuminati ਇੱਕ ਪਾਵਰ ਹੈ, ਇੱਕ ਐਨਰਜੀ ਹੈ, ਇੱਕ ਸ਼ੈਤਾਨੀ ਪਾਵਰ ਹੀ ਹੈ ਤੇ ਇਸ ਐਨਰਜੀ ਕੋਲ ਪੂਰੀ ਪਾਵਰ ਹੈ ਰਾਤੋਂ ਰਾਤ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਪਹੁੰਚਾਉਣ ਦੀ। ਤੁਸੀਂ ਖੁਦ ਕਹੋਗੇ ਕਿ ਇਹ ਕੀ ਮੇਰੀ ਜ਼ਿੰਦਗੀ 'ਚ ਵਾਪਰ ਗਿਆ, ਮੇਰੇ ਕੋਲ ਹਰ ਤਰ੍ਹਾਂ ਦੀ ਗੱਡੀ ਹੈ, ਹਰ ਤਰ੍ਹਾਂ ਦਾ ਪੈਸਾ ਹੈ।
ਬਹੁਤ ਸਾਰੇ ਕਲਾਕਾਰਾਂ ਦੇ ਨਾਮ ਤੇ ਵਿਵਾਦ ਚੱਲਦੇ ਆ, ਕੋਈ ਫਿਲਮ ਸਟਾਰ ਹੋਵੇ, ਕੋਈ ਗਾਉਣ ਵਾਲਾ ਹੋਵੇ ਜਾਂ ਕੋਈ ਹੋਰ ਬਹੁਤ ਵੱਡੇ ਵੱਡੇ ਜਿਹੜੇ ਕਿ ਕਾਰੋਬਾਰੀ ਹੈ, ਉਦਮੀ ਹੈ, ਉਹਨਾਂ ਦਾ ਰੌਲਾ ਪੈਂਦਾ ਕਿ ਇਹ ਇਸ ਗੁਪਤ ਸਮਾਜ ਦੇ ਨਾਲ ਜੁੜੇ ਹੋਏ ਨੇ। ਇਹ ਕਹਿੰਦੇ ਕਿ ਇਹ ਇੱਕ ਸ਼ੈਤਾਨ ਆ ਤੇ ਸ਼ੈਤਾਨ ਬੰਦੇ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦਾ। ਇਹ ਵੀ ਗੱਲ ਸੱਚੀ ਹੈ?
ਜੇਕਰ ਗੱਲ ਕਰੀਏ ਰੱਬ ਹੈ ਤੇ ਸ਼ੈਤਾਨ ਵੀ ਹੈ।
ਸ਼ੈਤਾਨ ਦੇ ਵੱਸ ਪਿਆ ਇਨਸਾਨ ਉਹ ਬਾਕੀ ਇਨਸਾਨਾਂ ਨਾਲ ਭਲਾ ਤਾਂ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ, ਕਿਉਂਕਿ ਉਸ ਸਮੇਂ ਉਹਦੇ ਦਿਮਾਗ ਤੇ ਉਹ ਨੇਮ ਫੇਮ, ਉਹ ਪੈਸਾ ਬੋਲ ਰਿਹਾ ਹੁੰਦਾ, ਉਹਨੂੰ ਲੱਗਦਾ ਹੈ ਕਿ ਮੈਂ ਹੀ ਸਿਰਫ ਉੱਚ ਕੋਟੀ ਦਾ ਵਾਂ, ਮੈਂ ਹੀ ਸਿਰਫ ਔਨ the top ਹਾਂ।
ਹੂੰ ਕਹਿੰਦੇ ਨੇ ਕਿ ਤੁਸੀਂ ਰੱਬ ਦਾ ਨਾਮ ਨਹੀਂ ਲੈਣਾ, ਰੱਬ ਨੂੰ ਭੁੱਲ ਜਾਓ, ਫਿਰ ਤੁਸੀਂ ਸਿਰਫ ਜੋ ਹੈਗਾ ਤੁਹਾਡਾ ਉਹ ਜੋ ਉਹਨਾਂ ਦਾ ਹੈਗਾ ਉਹਨੂੰ ਹੀ ਮੰਨੋ।
ਬਿਲਕੁਲ ਭੁੱਲ ਜਾਓ,
ਤੇ ਜਦੋਂ ਉਹ ਬੰਦਾ ਫਿਰ ਉਹਨੂੰ ਅੰਦਰੋਂ ਕੋਈ ਗਿਆਨ ਹੋ ਜਾਂਦਾ ਕਿ ਯਾਰ ਮੈਂ ਤਾਂ ਗਲਤ ਪਾਸੇ ਚਲਾ ਗਿਆ ਸੀਗਾ, ਫਿਰ ਜਦੋਂ ਉਹ ਛੱਡ ਦਿੰਦਾ, ਇਹਦਾ ਮਤਲਬ ਬੰਦਾ ਫਿਰ ਅਰਸ਼ ਤੋਂ ਫਰਸ਼ ਤੇ।
ਉਹਨੂੰ ਹੀ ਮੰਨੋ। ਬਿਲਕੁਲ ਫਰਸ਼। Illuminati ਫਾਲੋਅਰਸ ਜਿਹੜੇ ਨੇ ਉਹ ਦਾਨਵ ਦੁਨੀਆ ਵਿੱਚ ਆਉਂਦੇ ਨੇ।
ਅੱਛਾ ਜੀ।
Illuminati ਸਿਰਫ ਸਿਰਫ ਤੁਹਾਡੀ ਸੋਲ ਮੰਗਦਾ ਹੈ, ਤੁਹਾਡੀ ਆਤਮਾ ਮੰਗਦਾ ਹੈ, because ਆਤਮਾ ਇੱਕ ਪਿਓਰ ਫਾਰਮ ਹੈ ਹਰ ਬਾਡੀ ਦਾ।
ਹੂੰ
ਇੰਜ ਹੀ ਸ਼ੈਤਾਨ ਦੇ ਕੋਲ ਅਸੀਂ ਜੇ ਜਾਂਦੇ ਹਾਂ, ਅਸੀਂ ਆਪਣੀ ਆਤਮਾ ਹੀ ਸਮਰਪਿਤ ਕਰ ਰਹੇ ਹਾਂ।
ਬਿਲਕੁਲ ਜੀ। ਜਿਵੇਂ ਕਹਿੰਦੇ ਨੇ ਕਿ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਜਾਂਦਾ, ਇਸੇ ਤਰ੍ਹਾਂ ਉਹ ਆਤਮਾ ਮੰਗਦੇ।
ਬਿਲਕੁਲ। ਤੇ ਜਿਹਦਾ ਮਤਲਬ ਹੀ ਹੈ ਇੱਕ ਪ੍ਰਬੁੱਧ ਸਮਾਜ। ਪ੍ਰਬੁੱਧ ਮੀਨਸ ਇੱਕ ਹੋਸ਼ 'ਚ ਆਇਆ ਹੋਇਆ ਸਮਾਜ, ਜਿਹਨੂੰ ਲੱਗਦਾ ਹੈ ਕਿ ਸਾਨੂੰ ਸਾਰੇ ਧਰਮਾਂ ਬਾਰੇ, ਹਰ ਚੀਜ਼ ਬਾਰੇ ਪੂਰੀ ਨੌਲੇਜ ਹੈ।
ਹੂੰ ਆਮ ਤੌਰ ਤੇ ਅਸੀਂ ਇਹ ਕਹਿੰਦੇ ਕਿ ਸ਼ਾਰਟਕਟ ਜਿਹੜੇ ਉਹ ਅਪਣਾਉਣੇ ਨਹੀਂ ਚਾਹੀਦੇ।
ਬਿਲਕੁਲ ਨਹੀਂ ਅਪਣਾਉਣੇ ਚਾਹੀਦੇ, because ਕਿਤੇ ਨਾ ਕਿਤੇ ਸਾਡੀ ਆਤਮਾ ਨੂੰ ਪਤਾ ਹੁੰਦਾ ਹੈ ਕਿ ਅਸੀਂ ਗਲਤ ਰਸਤੇ ਤੇ ਆ।
ਹਾਂ ਹੂੰ
ਜ਼ਿੰਦਗੀ ਵਿੱਚ ਮੈਂ ਅਜੇ ਤੱਕ ਜੋ ਵੀ ਸਿੱਖਿਆ, ਜਿਹੜਾ ਵੀ ਤੁਸੀਂ ਕੰਮ ਕਰ ਰਹੇ ਹੋ, ਜੇਕਰ ਤੁਹਾਡੀ ਆਤਮਾ ਨੇ ਤੁਹਾਨੂੰ ਕਹਿ ਦਿੱਤਾ ਨਾ ਗਲਤ ਹੈ, ਮੀਨਸ ਉਹ ਰਸਤਾ ਗਲਤ ਹੈ। ਜਦੋਂ ਉਹ ਲੋਕ ਉਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਛੱਡ ਦਿੰਦੇ ਨੇ, ਇਹ ਨਹੀਂ ਕਿਹਾ ਜਾਂਦਾ ਕਿ ਉਹਨੂੰ ਡਿਸਟਰੋਏ ਕਰ ਦਿੰਦੀ ਹੈ ਸ਼ੈਤਾਨੀ ਪਾਵਰ, ਉਹ ਉਹਦੇ ਕੋਲੋਂ ਚੀਜ਼ਾਂ ਵਾਪਸ ਲੈ ਲੈਂਦੀ ਹੈ ਤਾਂ ਉਹ ਆਟੋਮੈਟਿਕਲੀ ਡਿਸਟਰੋਏ ਹੋ ਜਾਂਦੀ। ਚੰਗੀ ਪਾਵਰ ਤੇ ਬੁਰੀ ਪਾਵਰ ਦੀ ਹਮੇਸ਼ਾ ਲੜਾਈ ਹੁੰਦੀ ਹੈ। ਇਸ ਸਮੇਂ ਕਲਯੁਗ ਦੇ ਵਿੱਚ ਵੀ ਇੱਕ ਟਾਈਮ ਆਣਾ ਹੈ ਜਦੋਂ ਇੱਕ ਰੱਬ ਦੀ ਤੇ ਸ਼ੈਤਾਨ ਦੀ ਲੜਾਈ ਹੋਣੀ ਹੈ।
ਅਗਰ ਅਸੀਂ ਪਾਠ ਪੂਜਾ ਜਾਂ ਜੋਤ ਕਰ ਰਹੇ ਹਾਂ, ਇੰਜ ਸਾਡੇ ਰੱਬ ਨੂੰ ਸਾਡੀ ਐਨਰਜੀ ਮਿਲ ਰਹੀ ਹੁੰਦੀ ਹੈ ਦੁਨੀਆ ਨੂੰ ਸੰਚਾਲਿਤ ਕਰਨ ਲਈ। ਤੇ ਇਸ ਲਈ ਸਾਨੂੰ ਸ਼ੈਤਾਨੀ ਪਾਵਰ ਵੱਲ ਜਾਣਾ ਹੈ ਕਿ ਦੂਸਰੀ ਪਾਵਰ ਵੱਲ ਜਾਣਾ ਹੈ, ਇਹਦੇ ਬਾਰੇ ਡੈਫੀਨਿਟਲੀ ਸੋਚਣਾ ਚਾਹੀਦਾ ਹੈ, ਕਿਉਂਕਿ ਜਿੱਤ ਤੇ ਹਮੇਸ਼ਾ ਸੱਚ ਦੀ ਹੀ ਹੋਣੀ ਹੈ। ਸਕਾਰਾਤਮਕ ਦੁਨੀਆ ਤੇ ਨਕਾਰਾਤਮਕ ਦੁਨੀਆ, ਸਾਡਾ ਦੇਖਣ ਦਾ ਨਜ਼ਰੀਆ ਹੈ ਕਿ ਅਸੀਂ ਕਿਹਨੂੰ ਫੋਲੋ ਕਰ ਰਹੇ ਹਾਂ। ਹਾਂ, ਜਿਹੜਾ ਨਕਾਰਾਤਮਕ ਦੁਨੀਆ ਵੱਲ ਜਾਂਦਾ ਹੈ, ਮੀਨ ਸ਼ੈਤਾਨ ਦੀ ਦੁਨੀਆ ਵੱਲ ਜਾਂਦਾ ਹੈ, ਇਹਦੇ ਵਿੱਚ ਵੀ ਦੋ ਕੈਟਾਗਰੀਜ਼ ਆਉਂਦੀਆਂ ਨੇ, ਇੱਕ ਆਂਦੀ ਹੈ ਰਾਖਸ਼ਸ ਵਾਲੇ, ਇੱਕ ਆਂਦੇ ਦਾਨਵ।
ਦੁਨੀਆ ਤੇ ਬਹੁਤ ਸਾਰੀਆਂ ਚੀਜ਼ਾਂ ਦੀ ਚਰਚਾ ਹੁੰਦੀ ਹੈ, ਕਦੇ ਇਸ ਮੁੱਦੇ ਦੀ ਚਰਚਾ, ਕਦੇ ਵੋਟਾਂ ਦੀ ਚਰਚਾ, ਕਦੇ ਕਿਸੇ ਚੀਜ਼ ਨੂੰ ਲੈ ਕੇ ਅਸੀਂ ਆਮ ਤੌਰ ਤੇ ਹੱਟੀਆਂ ਭੱਠੀਆਂ, ਘਰਾਂ ਦੇ ਵਿਚਕਾਰ, ਸੱਥਾਂ ਦੇ ਵਿਚਕਾਰ ਚਰਚਾ ਕਰਦੇ ਹਾਂ। ਤੇ ਅੱਜ ਕੱਲ੍ਹ ਸਾਰਿਆਂ ਦੀ ਦੰਦ ਕਥਾ ਬਣੀ ਹੋਈ ਆ Illuminati. ਬਹੁਤ ਸਾਰੇ ਕਹਿੰਦੇ ਕਲਾਕਾਰ Illuminati ਦੇ ਨਾਲ ਰਲ ਗਏ ਨੇ, ਬਹੁਤ ਸਾਰੇ ਵੱਡੇ ਵੱਡੇ ਜਿਹੜੇ ਲੋਕ ਨੇ ਉਹ ਕਹਿੰਦੇ ਨੇ ਕਿ ਸਿਰਫ Illuminati ਕਰਕੇ ਹੀ ਅੱਜ ਟੌਪ ਦੇ ਸਟਾਰ ਬਣੇ ਹੋਏ ਨੇ। ਆਖਰ ਇਹ ਹੈ ਕੀ ਹੈ? ਕਿੱਦਾਂ ਬੰਦਾ ਇਹਦੇ ਵਿੱਚ ਚਲਿਆ ਜਾਂਦਾ ਤੇ ਕਿੱਦਾਂ ਇਹ ਬੰਦਾ ਅੱਗੇ ਵੱਧ ਜਾਂਦਾ, ਕਿਵੇਂ ਸਟਾਰ ਬਣ ਜਾਂਦਾ ਹੈ, ਕਿਵੇਂ ਇਹਦੇ ਕੋਲ ਪੈਸਾ ਆ ਜਾਂਦਾ, ਗੱਡੀਆਂ, ਸ਼ੋਹਰਤ, ਦੌਲਤ ਕਿਵੇਂ ਮਿਲ ਜਾਂਦਾ? ਬਹੁਤ ਸਾਰੀਆਂ ਗੱਲਾਂ ਬਾਤਾਂ ਇਸ Illuminati ਨੂੰ ਲੈ ਕੇ ਅਸੀਂ ਕਰਾਂਗੇ ਔਰ ਸਾਡੇ ਨਾਲ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਹੁੰਗਾਰਾ ਭਰਨਾ ਹੈ ਜੀ ਰੀਤਿਕਾ ਮਰਵਾਹਾ ਜੀ ਨੇ, ਜਿਹੜੇ ਕਿ ਟੈਰੋ ਕਾਰਡ ਰੀਡਰ ਨੇ ਔਰ ਸਾਨੂੰ ਅੱਜ ਇਸ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦੇਣਗੇ। ਰੀਤਿਕਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ ਰੀਤਿਕਾ ਜੀ, ਗੱਲ Illuminati ਦੀ ਹੋ ਰਹੀ ਹੈ, ਅੱਜ ਕੱਲ੍ਹ ਬਹੁਤ ਚਰਚਾ ਹੋ ਰਹੀ ਹੈ, ਦੰਦ ਕਥਾਵਾਂ, ਇਹਨੂੰ ਲੈ ਕੇ ਵਾਦ ਵਿਵਾਦ, ਕੰਟਰੋਵਰਸੀ ਬੜਾ ਕੁਝ ਚੱਲ ਰਿਹਾ ਹੈ। ਇਹ ਹੈ ਕੀ ਹੈ, ਸਾਨੂੰ ਦੱਸੋਗੇ ਇਹਦੇ ਬਾਰੇ?
ਸਭ ਤੋਂ ਪਹਿਲੇ Illuminati, ਅਸੀਂ ਇਹਦੇ ਮਤਲਬ ਤੇ ਜਾਈਏ, Illuminati ਦਾ ਮਤਲਬ ਕੀ ਹੈ? Illuminati ਇੱਕ ਗੁਪਤ ਸਮਾਜ ਹੈ ਜਿਹਦਾ ਗ੍ਰੀਕ ਵਿੱਚ ਮਤਲਬ ਹੀ ਮਤਲਬ ਹੈ ਜਰਮਨ ਤੋਂ ਨਿਕਲਿਆ Illuminati, ਤੇ ਜਿਹਦਾ ਮਤਲਬ ਹੀ ਹੈ ਇੱਕ ਪ੍ਰਬੁੱਧ ਸਮਾਜ। ਪ੍ਰਬੁੱਧ ਮੀਨਸ ਇੱਕ ਹੋਸ਼ ਵਿੱਚ ਆਇਆ ਹੋਇਆ ਸਮਾਜ, ਜਿਹਨੂੰ ਲੱਗਦਾ ਹੈ ਕਿ ਸਾਨੂੰ ਸਾਰੇ ਧਰਮਾਂ ਬਾਰੇ, ਹਰ ਚੀਜ਼ ਬਾਰੇ ਪੂਰੀ ਨੌਲੇਜ ਹੈ।
ਅੱਛਾ, ਸਾਰੇ ਧਰਮਾਂ ਬਾਰੇ ਔਰ ਪੂਰੀ ਦੁਨੀਆ ਦੇ ਬਾਰੇ ਪੂਰੀ ਨੌਲੇਜ ਹੈ। ਪਰ ਦੇਖੋ, ਉਂਝ ਗੱਲ ਕਰਦੇ ਆ ਕਿ ਜਿੱਥੋਂ ਤੱਕ ਅਸੀਂ ਸੁਣਿਆ, ਇਹ ਕਹਿੰਦੇ ਕਿ ਇਹ ਇੱਕ ਸ਼ੈਤਾਨ ਆ ਤੇ ਸ਼ੈਤਾਨ ਬੰਦੇ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦਾ, ਇਹ ਵੀ ਗੱਲ ਸੱਚੀ ਹੈ?
ਜੇਕਰ ਗੱਲ ਕਰੀਏ ਰੱਬ ਹੈ ਤੇ ਸ਼ੈਤਾਨ ਵੀ ਹੈ। ਦੇਖਣ ਦਾ ਨਜ਼ਰੀਆ ਹੈ ਕਿ ਗਲਾਸ ਅੱਧਾ ਭਰਿਆ ਕਿ ਅੱਧਾ ਖਾਲੀ। ਹਾਂ, ਬਿਲਕੁਲ ਇੱਕ ਇਹ ਪਾਵਰ ਹੈ ਜਿਹਨੂੰ ਅਸੀਂ ਫੋਲੋ ਨਹੀਂ ਕਰੀਦਾ, ਇਸ ਲਈ ਅਸੀਂ ਉਹਨੂੰ ਕਹਿ ਦਈਦਾ ਇੱਕ ਸ਼ੈਤਾਨੀ ਤਾਕਤ ਹੈ ਤੇ ਉਹ ਬੰਦੇ ਨੂੰ ਵੱਸ ਵਿੱਚ ਨਹੀਂ ਕਰਦਾ। ਅਸੀਂ ਕੋਈ ਵੀ ਕੰਮ ਕਰੀਦਾ ਵੇ, ਅਸੀਂ ਇੱਕ ਐਨਰਜੀ ਐਕਸਚੇਂਜ ਦੇਈਦੀ ਹੈ।
ਇਹਦੇ ਵਿੱਚ ਐਨਰਜੀ ਐਕਸਚੇਂਜ ਕੀ ਹੈ? Illuminati ਸਿਰਫ ਸਿਰਫ ਤੁਹਾਡੀ ਸੋਲ ਮੰਗਦਾ ਹੈ, ਤੁਹਾਡੀ ਆਤਮਾ ਮੰਗਦਾ ਹੈ, because ਆਤਮਾ ਇੱਕ ਪਿਓਰ ਫਾਰਮ ਹੈ ਹਰ ਬਾਡੀ ਦਾ, ਤੇ ਬਾਡੀ ਦੇ ਵਿੱਚ ਸਾਡੀ ਆਤਮਾ ਕੋਲ ਹੀ ਸਿਰਫ ਐਨਰਜੀ ਹੈ।
ਹੂੰ ਹੂੰ
ਅਸੀਂ ਕੁਝ ਕੰਮ ਕਰਨਾ ਹੈ, ਅਸੀਂ ਆਪਣੀ ਬਾਡੀ ਦੇ ਅਕੋਰਡਿੰਗਲੀ, ਆਪਣੀ ਆਤਮਾ ਦੇ ਹਿਸਾਬ ਨਾਲ ਹੀ ਐਨਰਜੀ, ਸਾਡਾ ਮਨ ਕਰ ਰਿਹਾ ਹੈ, ਮਨ ਕੀ ਆਤਮਾ ਹੀ ਹੈ, ਤੇ ਉਹਨਾਂ ਨੇ ਸਾਡੀ ਆਤਮਾ ਨੂੰ ਇਸ ਲਈ ਲੈਣਾ ਹੈ ਸੋ that ਉਹਨਾਂ ਨੂੰ ਐਨਰਜੀ ਮਿਲੇ ਅੱਗੇ ਵਧਣ ਦੀ।
ਜੀ। ਹੂੰ ਹੂੰ ਹੂੰ
ਅਸੀਂ ਪਰਮਾਤਮਾ ਨੂੰ ਵੀ ਕੀ ਕਹਿੰਦੇ, ਅਸੀਂ ਆਤਮਾ ਸਮਰਪਿਤ ਕਰ ਰਹੇ ਹਾਂ।
ਜੀ।
ਇੰਝ ਹੀ ਸ਼ੈਤਾਨ ਦੇ ਕੋਲ ਅਸੀਂ ਜੇ ਜਾਂਦੇ ਹਾਂ, ਅਸੀਂ ਆਪਣੀ ਆਤਮਾ ਹੀ ਸਮਰਪਿਤ ਕਰ ਰਹੇ ਹਾਂ।
ਬਿਲਕੁਲ ਜੀ, ਜਿਵੇਂ ਕਹਿੰਦੇ ਨੇ ਕਿ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਜਾਂਦਾ, ਇਸੇ ਤਰ੍ਹਾਂ ਉਹ ਆਤਮਾ ਮੰਗਦੇ ਤੁਹਾਡੇ ਕਹਿਣ ਦੇ ਮੁਤਾਬਕ।
ਬਿਲਕੁਲ ਬਿਲਕੁਲ
ਜੇਕਰ ਕਿਸੇ ਬੰਦੇ ਨੇ ਆਪਣੀ ਆਤਮਾ ਦੇ ਦਿੱਤੀ, ਫਿਰ ਉਹ ਬੰਦੇ ਦੇ ਵੱਸ ਕੀ ਰਿਹਾ? ਬੰਦਾ ਤੇ ਉਹਨਾਂ ਦੀ ਕਠਪੁਤਲੀ ਬਣ ਗਿਆ, ਬੰਦਾ ਉਹਨਾਂ ਦਾ ਗੁਲਾਮ ਹੋ ਗਿਆ।
ਬਿਲਕੁਲ ਗੁਲਾਮ ਹੋ ਗਿਆ, ਬਿਲਕੁਲ ਡੈਫੀਨੇਟ ਹੈ, ਗੁਲਾਮ ਹੋ ਗਿਆ। ਜੇਕਰ ਅਸੀਂ ਇੱਕ ਹੱਥ ਨੂੰ ਫੋਲੋ ਕਰੀਏ, ਜਿਹੜੇ ਰਾਈਟ ਹੈਂਡਰ ਉਹ ਰਾਈਟ ਹੈਂਡ ਦੇ ਅਕੋਰਡਿੰਗਲੀ ਹੀ ਕੰਮ ਕਰ ਪਾਉਂਦੇ ਨੇ, ਜਿਹੜੇ ਲੈਫਟ ਹੈਂਡਰ ਹੈ ਲੈਫਟ ਹੈਂਡ ਦੇ ਅਕੋਰਡਿੰਗਲੀ।
ਹੂੰ ਜੀ। ਹੂੰ
ਤੁਸੀਂ ਕੀ ਮੰਨੋਗੇ ਕਿ ਰਾਈਟ ਹੈਂਡ ਠੀਕ ਹੈ ਕਿ ਲੈਫਟ ਹੈਂਡਰ ਠੀਕ ਹੈ?
ਹੂੰ
ਇੰਝ ਹੀ ਸਕਾਰਾਤਮਕ ਦੁਨੀਆ ਤੇ ਨਕਾਰਾਤਮਕ ਦੁਨੀਆ, ਸਾਡਾ ਦੇਖਣ ਦਾ ਨਜ਼ਰੀਆ ਹੈ ਕਿ ਅਸੀਂ ਕਿਹਨੂੰ ਫੋਲੋ ਕਰ ਰਹੇ ਹਾਂ। ਹਾਂ, ਜਿਹੜਾ ਨਕਾਰਾਤਮਕ ਦੁਨੀਆ ਵੱਲ ਜਾਂਦਾ ਹੈ, ਮੀਨ ਸ਼ੈਤਾਨ ਦੀ ਦੁਨੀਆ ਵੱਲ ਜਾਂਦਾ ਹੈ, ਇਹਦੇ ਵਿੱਚ ਵੀ ਦੋ ਕੈਟਾਗਰੀਜ਼ ਆਉਂਦੀਆਂ ਨੇ, ਇੱਕ ਆਂਦੀ ਹੈ ਰਾਖਸ਼ਸ ਵਾਲੇ, ਇੱਕ ਆਂਦੇ ਦਾਨਵ। ਰਾਖਸ਼ਸ ਵਾਲਿਆਂ ਦਾ ਕੋਈ ਸਮਾਜ ਨਹੀਂ ਹੁੰਦਾ, ਪਰ ਦਾਨਵ ਵਾਲਿਆਂ ਦਾ ਆਉਂਦਾ ਹੈ। ਸ਼ੈਤਾਨ ਵਾਲੇ ਜਿਹੜੇ ਆਉਂਦੇ ਨੇ, Illuminati ਫਾਲੋਅਰਸ ਜਿਹੜੇ ਨੇ, ਉਹ ਦਾਨਵ ਦੁਨੀਆ ਵਿੱਚ ਆਉਂਦੇ ਨੇ।
ਅੱਛਾ ਜੀ।
ਹਾਂਜੀ,
ਦੇਖੋ, ਜੇਕਰ ਅਸੀਂ ਹੁਣ ਇਹਨਾਂ ਦੀ ਆਪਾਂ ਗੱਲ ਛੇੜ ਹੀ ਲਈ ਆ, ਬਹੁਤੇ ਲੋਕ ਕਹਿੰਦੇ ਨੇ ਕਿ ਇੱਧਰ ਤਾਂ ਆ ਜਾਂਦੇ ਕਿ ਇਹ ਪੈਸਾ, ਸ਼ੋਹਰਤ, ਦੌਲਤ, ਰਾਤੋਂ ਰਾਤ ਸਟਾਰ ਬਣਾ ਦੇਣਾ, ਇਹ ਇਸ ਤਰ੍ਹਾਂ ਗੱਲ ਸੱਚੀ ਹੈਗੀ ਹੈ? ਇਹ ਹੁੰਦਾ ਆ?
ਬਿਲਕੁਲ ਸੱਚੀ, ਬਿਲਕੁਲ ਸੱਚੀ ਹੈ। ਮੈਂ ਇਸ ਗੱਲ ਤੇ ਇਹੀ ਕਹਿਣਾ ਚਾਹਾਂਗੀ ਕਿ ਬਿਲਕੁਲ ਇੱਦਾਂ ਹੁੰਦਾ ਹੈ, ਕਿਉਂਕਿ ਸਹੀ ਰਸਤੇ ਤੇ ਤੁਰਨ ਲਈ ਸਾਨੂੰ ਬਹੁਤ ਸਾਰੇ ਆਬਸਟੈਕਲਸ ਫੇਲ ਫੇਸ ਕਰਨੇ ਪੈਂਦੇ ਨੇ। ਤੇ ਜੇਕਰ ਅਸੀਂ ਸ਼ਾਰਟਕਟ ਅਪਣਾਈਏ ਨਾ, ਜਿਵੇਂ ਅਸੀਂ ਗੂਗਲ ਮੈਪ ਫੋਲੋ ਕਰੀਏ, ਕਈ ਵਾਰ ਸਾਨੂੰ ਸ਼ਾਰਟਕਟ ਨਿਕਲ ਆਉਂਦਾ, ਉਹਦੇ ਵਿੱਚ ਸਾਨੂੰ ਟੁੱਟੀਆਂ ਸੜਕਾਂ ਵੀ ਵੇਖਣੀਆਂ ਪੈਂਦੀਆਂ, ਪਿੰਡਾਂ ਥਾਵਾਂ ਜਾਂ ਬਿਨਾਂ ਸੜਕ ਤੋਂ ਵੀ ਤੁਰਨਾ ਪੈਂਦਾ।
ਹੂੰ
ਜੇਕਰ ਉਹ ਸ਼ਾਰਟਕਟ ਬੜਾ ਚੰਗਾ ਹੋਵੇ ਨਾ, ਤੇ ਫਿਰ ਸਾਡੀ ਸਰਕਾਰ ਨੂੰ ਹਾਈਵੇ ਕੱਟਣ ਦੀ ਲੋੜ ਨਹੀਂ ਹੈ।
ਹੂੰ
ਤੇ ਸ਼ਾਰਟਕਟ ਸਾਨੂੰ ਜਲਦੀ ਜ਼ਰੂਰ ਪਹੁੰਚਾਉਂਦਾ ਹੈ, ਬਟ ਇਹ ਵੀ ਨਾਲ ਗੱਲ ਹੈ ਕਿ ਉਹਦੇ ਵਿੱਚ ਆਬਸਟੈਕਲਸ ਆਉਂਦੀਆਂ ਨੇ ਤੇ ਕਾਫੀ ਚੀਜ਼ਾਂ ਨੈਗੇਟਿਵ ਫਾਰਮ ਵਿੱਚ ਫੇਸ ਕਰਨੀਆਂ ਪੈਂਦੀਆਂ ਨੇ।
ਹੂੰ ਤੇ ਇਹ ਜਿਹੜਾ ਸ਼ਾਰਟਕਟ ਹੈਗਾ, ਇਹ ਜ਼ਿੰਦਗੀ ਦੇ ਵਾਸਤੇ ਸਹੀ ਆ ਜਾਂ ਗਲਤ ਹੈ? ਕਿਉਂਕਿ ਬਹੁਤ ਸਾਰੇ ਕਲਾਕਾਰਾਂ ਦਾ ਰੌਲਾ ਪੈਂਦਾ, ਬਹੁਤ ਸਾਰੇ ਕਲਾਕਾਰਾਂ ਦੇ ਨਾਮ ਤੇ ਵਿਵਾਦ ਚੱਲਦੇ ਆ, ਕੋਈ ਫਿਲਮ ਸਟਾਰ ਹੋਵੇ, ਕੋਈ ਗਾਉਣ ਵਾਲਾ ਹੋਵੇ ਜਾਂ ਕੋਈ ਹੋਰ ਬਹੁਤ ਵੱਡੇ ਵੱਡੇ ਜਿਹੜੇ ਕਿ ਕਾਰੋਬਾਰੀ ਹੈ, ਉਦਮੀ ਹੈ, ਉਹਨਾਂ ਦਾ ਰੌਲਾ ਪੈਂਦਾ ਕਿ ਇਹ ਇਸ ਗੁਪਤ ਸਮਾਜ ਦੇ ਨਾਲ ਜੁੜੇ ਹੋਏ ਨੇ, ਇਹ Illuminati ਜਿਹਨੂੰ ਕਹਿੰਦੇ, ਉਹਨਾਂ ਦੇ ਵਾਂਗੂ ਇਹ ਇਸ਼ਾਰੇ ਕਰਦੇ ਨੇ, ਉੱਦਾਂ ਦੇ ਨਿਸ਼ਾਨ ਬਣਾਉਂਦੇ ਨੇ, ਉੱਦਾਂ ਦੀਆਂ ਇੱਕ ਕੀ ਕਹਿੰਦੇ ਆ ਇਸ਼ਾਰੇ ਕਰਦੇ ਨੇ। ਇਹ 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 ਸੱਚਮੁੱਚ ਜਿਹੜਾ ਕਿ ਜੇਕਰ ਪੈਸਾ ਹੀ ਸਭ ਕੁਝ ਦਿੰਦਾ ਹੈ, ਰਾਤੋਂ ਰਾਤ ਤੁਹਾਨੂੰ ਚੱਕ ਕੇ ਫਰਸ਼ ਤੋਂ ਅਰਸ਼ ਤੇ ਪਹੁੰਚਾਉਣ ਦੀ ਹਿੰਮਤ ਰੱਖਦਾ?
ਬਿਲਕੁਲ ਰੱਖਦਾ ਹੈ ਜੀ, ਬਿਲਕੁਲ ਰੱਖਦਾ ਹੈ। ਇਹ ਇੱਕ ਐਨਰਜੀ ਹੈ।
ਹੂੰ।
ਐਨਰਜੀ ਸਾਰੇ ਬਿਲੀਵ ਕਰਦੇ ਨੇ, ਇੱਕ ਸਕਾਰਾਤਮਕ ਐਨਰਜੀ, ਇੱਕ ਨਕਾਰਾਤਮਕ ਐਨਰਜੀ, ਤੇ ਇਸ ਐਨਰਜੀ ਕੋਲ ਪੂਰੀ ਪਾਵਰ ਹੈ ਰਾਤੋਂ ਰਾਤ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਪਹੁੰਚਾਉਣ ਦੀ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਇਹ ਸ਼ਾਰਟਕਟ ਰਸਤਾ ਹੈ, ਆਮ ਤੌਰ ਤੇ ਅਸੀਂ ਇਹ ਕਹਿੰਦੇ ਕਿ ਸ਼ਾਰਟਕਟ ਜਿਹੜੇ ਉਹ ਅਪਣਾਉਣੇ ਨਹੀਂ ਚਾਹੀਦੇ।
ਹਮ ਬਿਲਕੁਲ ਨਹੀਂ ਅਪਣਾਉਣੇ ਚਾਹੀਦੇ, Because ਕਿਤੇ ਨਾ ਕਿਤੇ ਸਾਡੀ ਆਤਮਾ ਨੂੰ ਪਤਾ ਹੁੰਦਾ ਹੈ ਕਿ ਅਸੀਂ ਗਲਤ ਰਸਤੇ ਤੇ ਆ।
ਹਾਂ। ਹੂੰ।
ਜ਼ਿੰਦਗੀ ਵਿੱਚ ਮੈਂ ਅਜੇ ਤੱਕ ਜੋ ਵੀ ਸਿੱਖਿਆ, ਜਿਹੜਾ ਵੀ ਤੁਸੀਂ ਕੰਮ ਕਰ ਰਹੇ ਹੋ, ਜੇਕਰ ਤੁਹਾਡੀ ਆਤਮਾ ਨੇ ਤੁਹਾਨੂੰ ਕਹਿ ਦਿੱਤਾ ਨਾ ਇਹ ਗਲਤ ਹੈ, ਮੀਨਸ ਉਹ ਰਸਤਾ ਗਲਤ ਹੈ।
ਦੇਖੋ, ਜਦੋਂ ਅਸੀਂ ਕੁਝ ਵੀ ਗਲਤ ਕਰਨ ਲੱਗਦੇ ਹਾਂ, ਸੱਚਮੁੱਚ ਸਾਡੇ ਅੰਦਰ ਇੱਕ ਰੱਬ ਬੋਲਦਾ ਹੈ। ਕੋਈ ਵੀ ਕੰਮ ਲਾ ਲਈਏ, ਅਸੀਂ ਜਦੋਂ ਗਲਤ ਕਰਨ ਲੱਗਦੇ ਹਾਂ ਤਾਂ ਸਾਡੇ ਅੰਦਰੋਂ ਆਵਾਜ਼ ਆਉਂਦੀ ਕਿ ਨਾ ਕਰ। ਜਿਹੜਾ ਨਾ ਕਰਨ ਵਾਲਾ ਉਹੀ ਤਾਂ ਰੱਬ ਹੈ, ਉਹੀ ਸਾਡੀ ਆਤਮਾ ਦੀ ਆਵਾਜ਼ ਹੈ।
ਉਹੀ ਰੱਬ ਹੈ। ਬਿਲਕੁਲ।
ਪਰ ਜਦੋਂ ਬਹੁਤ ਸਾਰੇ ਲੋਕ ਆ ਇਹਦੇ ਗੁਲਾਮ ਬਣ ਜਾਂਦੇ ਆ, ਉਹ ਫਿਰ ਆਪਣੇ ਹਿਸਾਬ ਦੇ ਨਾਲ ਦੁਨੀਆ ਨੂੰ ਚਲਾਉਂਦਾ ਹੈ ਜਾਂ ਦੁਨੀਆ ਨੂੰ ਚਲਾਉਣਾ ਚਾਹੁੰਦਾ ਹੈ। ਸ਼ੈਤਾਨ ਦੇ ਵੱਸ ਪਿਆ ਇਨਸਾਨ ਉਹ ਬਾਕੀ ਇਨਸਾਨਾਂ ਨਾਲ ਭਲਾ ਤਾਂ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ, ਕਿਉਂਕਿ ਉਸ ਸਮੇਂ ਉਹਦੇ ਦਿਮਾਗ ਤੇ ਉਹ ਨੇਮ ਫੇਮ, ਉਹ ਪੈਸਾ ਬੋਲ ਰਿਹਾ ਹੁੰਦਾ ਹੈ।
ਹੂੰ
ਉਹਨੂੰ ਲੱਗਦਾ ਹੈ ਕਿ ਮੈਂ ਹੀ ਸਿਰਫ ਉੱਚ ਕੋਟੀ ਦਾ ਵਾਂ, ਮੈਂ ਹੀ ਸਿਰਫ ਔਨ the top ਹਾਂ, ਤੇ ਡੈਫੀਨੇਟਲੀ ਉਹ ਸਿਰਫ ਉਸ ਸਮੇਂ ਆਪਣਾ ਭਲਾ ਦੇਖ ਰਿਹਾ ਹੁੰਦਾ ਹੈ। ਕਿਉਂਕਿ ਜੇਕਰ ਗੱਲ ਕਰੀਏ, ਜੇਕਰ ਅਸੀਂ ਪਾਠ ਪੂਜਾ ਵੀ ਕਰੀਦੀ ਹੈ, ਅਸੀਂ ਜੋਤ ਜਗਾਈ ਦੀ ਹੈ, ਜੇਕਰ ਸ਼ੈਤਾਨ ਨੂੰ ਐਨਰਜੀ ਮਿਲ ਰਹੀ ਹੈ, ਪਾਵਰ ਮਿਲ ਰਹੀ ਹੈ, ਜੇਕਰ ਅਸੀਂ ਉਹਦੇ ਗੁਲਾਮ ਬਣ ਗਏ, ਉਹ ਗੁਲਾਮ ਹੀ ਐਸੇ ਲਈ ਬਣਾਉਂਦਾ ਹੈ ਕਿਉਂਕਿ ਉਹਨੂੰ ਸਾਡੀ ਆਤਮਾ ਦੀ ਐਨਰਜੀ ਮਿਲ ਰਹੀ ਹੁੰਦੀ ਹੈ।
ਹੂੰ
ਤੇ ਐਦਾਂ ਹੀ ਜੇਕਰ ਅਸੀਂ ਪਾਠ ਪੂਜਾ ਜਾਂ ਜੋਤ ਕਰ ਰਹੇ ਹਾਂ, ਇੰਝ ਸਾਡੇ ਰੱਬ ਨੂੰ ਸਾਡੀ ਐਨਰਜੀ ਮਿਲ ਰਹੀ ਹੁੰਦੀ ਹੈ ਦੁਨੀਆ ਨੂੰ ਸੰਚਾਲਿਤ ਕਰਨ ਲਈ।
ਹੂੰ
ਤੇ ਇਸ ਲਈ ਸਾਨੂੰ ਸ਼ੈਤਾਨੀ ਪਾਵਰ ਵੱਲ ਜਾਣਾ ਹੈ ਕਿ ਦੂਸਰੀ ਪਾਵਰ ਵੱਲ ਜਾਣਾ ਹੈ, ਇਹਦੇ ਬਾਰੇ ਡੈਫੀਨੇਟਲੀ ਸੋਚਣਾ ਚਾਹੀਦਾ ਹੈ, ਕਿਉਂਕਿ ਜਿੱਤ ਤੇ ਹਮੇਸ਼ਾ ਸੱਚ ਦੀ ਹੀ ਹੋਣੀ ਹੈ।
ਹੂੰ
ਤੇ ਜਦੋਂ ਤੁਸੀਂ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਨਾਮ ਤੇ ਨਹੀਂ ਲਿੱਤਾ ਜਾਏਗਾ, ਪਰ ਜਦੋਂ ਉਹ ਲੋਕ ਉਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਛੱਡ ਦਿੰਦੇ ਨੇ, ਇਹ ਨਹੀਂ ਕਿਹਾ ਜਾਂਦਾ ਕਿ ਉਹਨੂੰ ਡਿਸਟਰੋਏ ਕਰ ਦਿੰਦੀ ਹੈ ਸ਼ੈਤਾਨੀ ਪਾਵਰ, ਉਹ ਉਹਦੇ ਕੋਲੋਂ ਚੀਜ਼ਾਂ ਵਾਪਸ ਲੈ ਲੈਂਦੀ ਹੈ ਤੇ ਉਹ ਆਟੋਮੈਟਿਕਲੀ ਡਿਸਟਰੋਏ ਹੋ ਜਾਂਦਾ।
ਜਦੋਂ ਮੰਨ ਲਓ ਉਹ ਕਹਿੰਦੇ ਨੇ ਕਿ ਤੁਸੀਂ ਰੱਬ ਦਾ ਨਾਮ ਨਹੀਂ ਲੈਣਾ, ਰੱਬ ਨੂੰ ਭੁੱਲ ਜਾਓ, ਫਿਰ ਤੁਸੀਂ ਸਿਰਫ ਜੋ ਹੈਗਾ ਤੁਹਾਡਾ ਉਹ ਜੋ ਉਹਨਾਂ ਦਾ ਹੈਗਾ ਉਹਨੂੰ ਹੀ ਮੰਨੋ।
ਬਿਲਕੁਲ। ਭੁੱਲ ਜਾਓ,
ਤੇ ਜਦੋਂ ਉਹ ਬੰਦਾ ਫਿਰ ਉਹਨੂੰ ਅੰਦਰੋਂ ਕੋਈ ਗਿਆਨ ਹੋ ਜਾਂਦਾ ਕਿ ਯਾਰ ਮੈਂ ਤਾਂ ਗਲਤ ਪਾਸੇ ਚਲਾ ਗਿਆ ਸੀਗਾ, ਫਿਰ ਜਦੋਂ ਉਹ ਛੱਡ ਦਿੰਦਾ, ਇਹਦਾ ਮਤਲਬ ਬੰਦਾ ਫਿਰ ਅਰਸ਼ ਤੋਂ ਫਰਸ਼ ਤੇ।
ਉਹਨੂੰ ਹੀ ਮੰਨੋ। ਬਿਲਕੁਲ ਫਰਸ਼ ਤੇ। ਤੇ ਮੈਂ ਇਹਦੇ ਵਿੱਚ ਇਹ ਵੀ ਕਹਿਣਾ ਚਾਹਾਂਗੀ ਨਾਲ, ਅਰਸ਼ ਤੋਂ ਫਰਸ਼ ਤੇ ਤੇ ਆ ਹੀ ਜਾਂਦਾ ਹੈ, ਪਰ ਇੱਕ ਗੱਲ ਸਭ ਨੂੰ ਇਹ ਵੀ ਗੱਲ ਨਾਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਵੇਂ ਇੱਕ ਦਿਨ ਤੁਸੀਂ ਸ਼ੁਰੂ ਤੋਂ ਹੀ ਹਰ ਗ੍ਰੰਥ 'ਚ ਪੜ੍ਹਦੇ ਆ ਰਹੇ ਹੋ ਕਿ ਚੰਗੀ ਪਾਵਰ ਤੇ ਬੁਰੀ ਪਾਵਰ ਦੀ ਹਮੇਸ਼ਾ ਲੜਾਈ ਹੁੰਦੀ ਹੈ।
ਹੂੰ
ਇਸ ਸਮੇਂ ਕਲਯੁਗ ਦੇ ਵਿੱਚ ਵੀ ਇੱਕ ਟਾਈਮ ਆਣਾ ਹੈ ਜਦੋਂ ਇੱਕ ਰੱਬ ਦੀ ਤੇ ਸ਼ੈਤਾਨ ਦੀ ਲੜਾਈ ਹੋਣੀ ਹੈ, ਤੇ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਸੱਚੇ, ਕਿਉਂਕਿ ਹਮੇਸ਼ਾ ਸੱਚ ਦੀ ਜੀਤ ਹੋਈ ਹੈ।
ਹੂੰ ਹੂੰ ਜੀ।
ਤੇ ਅਸੀਂ ਜੇ ਸੱਚ ਨਾਲ ਤੁਰਾਂਗੇ ਤੇ ਡੈਫੀਨੇਟਲੀ ਅਸੀਂ ਸੱਚ ਦੇ ਨਾਲ ਹੋਵਾਂਗੇ ਤੇ ਹਮੇਸ਼ਾ ਇੱਕ ਮੁਕਾਮ ਲੇਟ ਜ਼ਰੂਰ ਹਾਸਿਲ ਕਰਾਂਗੇ, ਬਟ ਕਰਾਂਗੇ ਜ਼ਰੂਰ।
ਔਰ ਉਹ ਟਿਕਾਊ ਵੀ ਹੋਊਗਾ, ਸਥਾਈ ਵੀ ਹੋਊਗਾ।
ਟਿਕਾਊ ਵੀ ਹੋਊਗਾ, ਠਹਿਰਾਵ ਹੋਏਗਾ।
ਜੀ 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 ਜੀ। ਔਰ ਦੇਖੋ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਕਲਯੁੱਗ ਦਾ ਸਮਾਂ, ਇਸ ਦੇ ਵਿੱਚ ਵੀ ਰੱਬ ਦੀ ਤੇ ਸ਼ੈਤਾਨ ਦੀ ਲੜਾਈ ਹੋਣੀ ਹੈ। ਮੈਂ ਤਾਂ ਕਹਿੰਦਾ ਹਰ ਰੋਜ਼ ਹੀ ਹੁੰਦੀ ਹੈ ਸਾਡੀ, ਹਨਾ, ਆਪਣੇ ਨਾਲ ਹੀ ਹੁੰਦੀ ਹੈ।
ਹਰ ਰੋਜ਼ ਹੁੰਦੀ, ਪਹਿਲੇ ਤੇ ਆਪਣੇ ਨਾਲ ਹੁੰਦੀ, ਸਵੇਰੇ ਉੱਠਦਿਆਂ ਹੀ ਅਸੀਂ ਲੜੀਦਾ ਹੈ, ਕੰਮ ਕਰਨਾ ਹੈ, ਨਹੀਂ ਕਰਨਾ।
ਬਿਲਕੁਲ ਬਿਲਕੁਲ। ਸੋ ਸਾਡੀ ਇਹ ਜਿਹੜੀ ਅੱਜ ਕੋਸ਼ਿਸ਼ ਹੈ ਸਾਡੀ ਇਸੇ ਗੱਲ ਦੀ ਲੈ ਕੇ ਹੈ ਕਿ ਸਾਡੇ ਮਨਾਂ ਦੇ ਵਿੱਚ ਬਹੁਤ ਸਾਰੇ ਵਹਿਮ ਨੇ, ਬਹੁਤ ਸਾਰੇ ਭਰਮ ਨੇ ਕਿ Illuminati ਹੈ ਵੀ ਹੈ ਕਿ ਨਹੀਂ ਵੀ ਹੈ, ਕਿ ਇਹ ਸੱਚਮੁੱਚ ਵਰਕ ਕਰਦਾ ਹੈ ਜਾਂ ਨਹੀਂ ਕਰਦਾ ਹੈ, ਆਤਮਾ ਨੂੰ ਵਸ ਦੇ ਵਿੱਚ ਕਰਦਾ ਹੈ ਤਾਂ ਫਿਰ ਬੰਦਿਆਂ ਨੂੰ ਕਿਵੇਂ ਅਮੀਰ ਬਣਾਉਂਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਦੇਖ ਰਹੇ, ਸੋਚ ਰਹੇ, ਵਿਚਾਰ ਰਹੇ ਹਾਂ। ਹੁਣ ਤੁਸੀਂ, ਕਿਉਂਕਿ ਤੁਸੀਂ ਵੀ ਗੱਲਾਂ ਕਰ ਰਹੇ ਹੋ, ਮੈਂ ਵੀ ਗੱਲਾਂ ਕਰ ਰਿਹਾ, ਕਿ ਤੁਸੀਂ ਆਪ ਨਿੱਜੀ ਤੌਰ ਤੇ ਕੋਈ ਇਹਦਾ ਤਜਰਬਾ ਕੀਤਾ, ਕੋਈ ਹੈਗਾ, ਕੋਈ ਦਿਸਿਆ ਕੁਛ ਤੁਹਾਨੂੰ, ਕੋਈ ਅਸੀਂ ਪੁੱਛ ਸਕਦੇ ਕਿ ਹੈ ਤੁਹਾਡੇ ਕੋਲ ਕੋਈ ਇਹਦਾ ਸਬੂਤ ਕੀ, ਜਾਂ ਬਈ ਇਹ ਸੱਚਮੁੱਚ ਹੈਗੀ ਕੋਈ ਚੀਜ਼?
ਬਿਲਕੁਲ। ਅ ਬਹੁਤ ਸੋਹਣਾ ਕੁਐਸਚਨ ਹੈ, ਇਹਦਾ ਮੈਂ ਜਵਾਬ ਵੀ ਜ਼ਰੂਰ ਦੇਣਾ ਚਾਹਾਂਗੀ ਕਿ ਬਿਲਕੁਲ ਹੈ। Illuminati ਇੱਕ ਪਾਵਰ ਹੈ, ਇੱਕ ਐਨਰਜੀ ਹੈ, ਇੱਕ ਸ਼ੈਤਾਨੀ ਪਾਵਰ ਹੀ ਹੈ। ਜੇਕਰ ਰੱਬ ਹੈ ਤੇ ਸ਼ੈਤਾਨ ਹੈ, ਸਾਰੇ ਹੀ ਮੰਨਦੇ ਆ, ਤੁਸੀਂ ਮੰਨਦੇ ਹੋ ਨਾ?
ਜੀ ਬਿਲਕੁਲ ਜੀ।
ਰੱਬ ਹੈ ਤੇ ਸ਼ੈਤਾਨ ਵੀ ਹੈ।
ਜੇ ਦੇਖੋ, ਸੱਚ ਆ ਝੂਠ ਆ, ਧੁੱਪ ਆ ਛਾਂ ਆ, ਦਿਨ ਆ ਤੇ ਰਾਤ ਆ, ਇਸੇ ਕਰਕੇ।
ਸੱਚ ਹੈ, ਝੂਠ ਹੈ, ਵਿਰੋਧੀ ਸ਼ਬਦ ਬਣੇ ਕਿਉਂ ਹੈ? ਵਿਰੋਧੀ ਸ਼ਬਦ ਬਣਾਏ ਕਿਉਂ ਗਏ ਹੈ, ਹਨਾ?
ਜੀ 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 ਜੀ
ਵਿਰੋਧ ਕੀਤਾ ਹੀ ਕਾਹਦਾ ਜਾਂਦਾ ਹੈ?
ਜੀ ਬਿਲਕੁਲ।
ਐਸੇ ਚੀਜ਼ ਦਾ, ਹਨਾ? ਜੇਕਰ ਰਾਜਨੀਤੀ 'ਚ ਵੀ ਗੱਲ ਕਰੀਏ ਤਾਂ ਪਾਰਟੀਆਂ ਵਿੱਚ ਵੀ ਵਿਰੋਧੀ ਪਾਰਟੀਆਂ ਹੁੰਦੀਆਂ, ਹੈ ਨਾ?
ਹੁੰਦੇ ਹੁੰਦੇ ਹੁੰਦੇ।
ਐਸੇ ਤਰ੍ਹਾਂ ਜੇਕਰ Illuminati ਦੀ ਗੱਲ ਕਰੋ, ਤੁਸੀਂ ਮੇਰੇ ਮੈਨੂੰ ਪੁੱਛਿਆ ਕਿ ਪਰਸਨਲੀ ਤੁਸੀਂ ਕਦੀ ਦੇਖਿਆ Illuminati ਦੇ ਬਾਰੇ ਕੁਝ ਫੇਸ ਕੀਤਾ?
ਜੀ ਜੀ
ਡੈਫੀਨਿਟਲੀ ਫੇਸ ਕੀਤਾ। ਹੁਣ ਮੈਂ ਜ਼ਰੂਰ ਦਰਸ਼ਕਾਂ ਨਾਲ ਆਪਣੀ ਇੱਕ ਨਿੱਜੀ ਸਟੋਰੀ ਸ਼ੇਅਰ ਕਰਨਾ ਚਾਹਾਂਗੀ। ਜਦੋਂ ਮੈਂ ਅੱਠ ਨੌ ਸਾਲ ਪਹਿਲੇ ਆਪਣੀ ਇਸ ਫੀਲਡ 'ਚ ਆਈ, ਓਕਲਟ ਸਾਇੰਸ ਦੀ ਫੀਲਡ 'ਚ ਆਈ, ਜਦੋਂ ਮੈਂ tarot card reading, occult science, astrology, numerology ਇਸ ਫੀਲਡ 'ਚ ਆਈ, ਮੈਂ ਆਪਣੇ ਹਸਬੈਂਡ ਨੂੰ ਨਾ ਆਪਣੇ ਕਾਰਡਸ ਬਣਨੇ ਦਿੱਤੇ, ਹਨਾ? ਤੇ ਉਹ ਜਦੋਂ ਮੇਰੇ ਵਿਜ਼ਿਟਿੰਗ ਕਾਰਡਸ ਬਣਵਾਉਣ ਲਈ ਪ੍ਰਿੰਟਿੰਗ ਪ੍ਰੈਸ ਤੇ ਗਏ, ਬੜੀ ਪਿਆਰੀ ਸਟੋਰੀ ਹੈ, ਜਦੋਂ ਪ੍ਰਿੰਟਿੰਗ ਪ੍ਰੈਸ ਤੇ ਗਏ ਤੇ ਉੱਥੇ ਪ੍ਰਿੰਟਿੰਗ ਪ੍ਰੈਸ ਦੇ ਉੱਤੇ ਨਾ ਉਹਨਾਂ ਨੇ ਕਾਰਡਸ ਮੇਰੇ ਬਣਨੇ ਦਿੱਤੇ, ਉੱਥੇ ਇੱਕ Illuminati follower ਖੜੇ ਸੀਗੇ।
ਜੀ ਜੀ।
ਉਹਨਾਂ ਨੇ ਮੇਰੇ ਹਸਬੈਂਡ ਨੂੰ ਕਿਹਾ ਕਿ ਤੁਸੀਂ ਇਸ ਦੇ ਉੱਤੇ Illuminati logo ਲਗਵਾਓ, ਅੰਨਾ ਅੰਨਾ ਕੁਝ ਚਾਰਜ ਹੋਏਗਾ, ਅਸੀਂ ਤੁਹਾਨੂੰ ਇਹ ਲੋਗੋ ਦੇ ਦਾਂਗੇ, ਤੁਸੀਂ ਆਪਣੇ ਆਫਿਸ ਵਿੱਚ ਲਗਾਓ, ਆਪਣੇ ਆਊਟਲੈਟਸ ਦੇ ਉੱਤੇ ਲਗਾਓ, ਤੇ ਹਫਤੇ ਦਿਨੋਂ ਦਿਨਾਂ ਵਿੱਚ, ਘੰਟਿਆਂ ਘੰਟਿਆਂ ਦੇ ਵਿੱਚ ਤੁਸੀਂ ਖੁਦ ਕਹੋਗੇ ਕਿ ਇਹ ਕੀ ਮੇਰੀ ਜ਼ਿੰਦਗੀ 'ਚ ਵਾਪਰ ਗਿਆ, ਮੇਰੇ ਕੋਲ ਹਰ ਤਰ੍ਹਾਂ ਦੀ ਗੱਡੀ ਹੈ, ਹਰ ਤਰ੍ਹਾਂ ਦਾ ਪੈਸਾ ਹੈ। ਤੇ ਮੇਰੇ ਹਸਬੈਂਡ ਬਹੁਤ ਸ਼ੌਂਕ, because ਅਸੀਂ ਸ਼ੁਰੂ ਤੋਂ ਰੱਬ ਨੂੰ ਮੰਨਣ ਵਾਲੇ ਲੋਕ ਹਾਂ, ਜ਼ਮੀਨ ਤੇ ਰਹਿਣ ਵਾਲੇ ਲੋਕ ਹਾਂ, ਸਾਨੂੰ ਆਪਣੇ ਜ਼ਮੀਨ ਨਾਲ ਜੁੜਨਾ ਬੜਾ ਪਸੰਦ ਹੈ। ਚਲੋ ਉਹ ਬੰਦਾ ਚਲਾ ਗਿਆ ਕਹਿ ਕੇ, ਕਿਉਂਕਿ ਉਹ ਥੋੜੀ ਦੇਰ ਲਈ ਸ਼ੌਕਡ ਹੋ ਗਏ ਕਿ ਇਹ ਕਿੱਦਾਂ ਹੋ ਸਕਦਾ, ਕਿਉਂਕਿ ਅਸੀਂ ਉਦੋਂ ਤੱਕ ਸ਼ੈਤਾਨ ਨੂੰ ਨਹੀਂ ਬਿਲੀਵ ਕਰਦੇ ਸੀ, Illuminati ਦੇ ਬਾਰੇ ਅਸੀਂ ਕਦੀ ਨਾਮ ਵੀ ਨਹੀਂ ਸੁਣਿਆ ਸੀ ਕਿ ਕੋਈ ਪਾਵਰ, ਕੋਈ ਐਨਰਜੀ ਐਦਾਂ ਦੀ ਵੀ ਹੈ ਜਿਹੜੀ Illuminati ਕੁਝ ਪਾਵਰ ਹੈ।
ਜੀ
ਤੇ ਉਦੋਂ ਉਸ ਤੋਂ ਬਾਅਦ ਉਹ ਬੰਦਾ ਚਲਾ ਗਿਆ, ਉਹਨੇ ਕਿਹਾ ਸੋਚ ਲਓ ਤੁਸੀਂ, ਮੈਨੂੰ ਕੱਲ ਦੱਸਣਾ, ਤੁਸੀਂ ਵੀ ਆਪਣੇ ਵਿਜ਼ਿਟਿੰਗ ਕਾਰਡਸ ਲੈਣ ਆਓਗੇ, ਮੈਂ ਵੀ ਦੇ ਕੇ ਚੱਲਾਂ, ਮੈਂ ਵੀ ਲੈਣ ਆਵਾਂਗਾ, ਅਸੀਂ ਕੱਲ ਮਿਲਦੇ ਹਾਂ।
ਚਲੋ, ਉਸ ਤੋਂ ਬਾਅਦ ਉਹਦੇ ਜਾਣ ਤੋਂ ਬਾਅਦ ਇਹਨਾਂ ਨੇ ਪ੍ਰਿੰਟਿੰਗ ਪ੍ਰੈਸ ਦੇ ਓਨਰ ਨੂੰ ਪੁੱਛਿਆ ਕੀ ਕਹਿ ਰਹੇ ਸੀ। ਉਹਨੇ ਦੱਸਿਆ ਇੱਦਾਂ ਇੱਦਾਂ ਇੱਕ ਐਨਰਜੀ ਹੈ ਵੀ ਆਪਣੇ ਵਿਜ਼ਿਟਿੰਗ ਕਾਰਡਸ ਬੰਨੇ ਦੇਣ ਆਏ ਸੀ, ਬਸ ਇੱਕ ਲੋਗੋ ਲਾਉਣ ਦੇ ਨਾਲ ਤੇਰੇ ਤੁਹਾਡੀ ਜ਼ਿੰਦਗੀ ਟਰਾਂਸਫਾਰਮ ਹੋ ਜਾਏਗੀ।
ਹੂੰ
ਤੁਸੀਂ ਤੁਹਾਨੂੰ ਜਿਹੜੀ ਦੁਨੀਆ ਵਿੱਚ ਕੋਈ ਨਹੀਂ ਜਾਣਦਾ, ਦੁਨੀਆ ਦਾ ਇੱਕ ਇੱਕ ਬੰਦਾ ਜਾਣਨ ਲੱਗ ਜਾਏਗਾ। ਜਿਵੇਂ ਤੁਸੀਂ ਉਹਨੇ ਸੈਲੀਬ੍ਰਿਟੀਜ਼ ਵਗੈਰਾ ਦੀ ਗੱਲ ਕਰ ਰਹੇ ਸੀ।
ਜੀ
ਚਲੋ, ਹਸਬੰਡ ਨੇ ਸੁਣਿਆ, ਉਹ ਘਰ ਆ ਗਏ। ਰਾਤ ਨੂੰ ਸਾਰੀ ਫੈਮਿਲੀ ਅਸੀਂ, we are on the dinner table, ਅਸੀਂ ਖਾਣਾ ਖਾ ਰਹੇ ਸੀ। ਹਸਬੰਡ ਨੇ ਕਿਹਾ, ਅੱਜ ਨਾ ਮੈਂ ਇੱਦਾਂ ਇੱਦਾਂ ਤੇਰੇ ਕਾਰਡ ਬਣਨ ਦੇਣ ਗਿਆ, ਉੱਥੇ ਨਾ ਇੱਕ ਬੰਦਾ ਆਇਆ ਹੋਇਆ ਸੀਗਾ, ਉਹ ਕਹਿ ਰਿਹਾ ਸੀਗਾ ਕਿ ਇੱਦਾਂ ਇੱਦਾਂ ਲੋਗੋ ਲਾਉਣ ਨਾਲ ਅਸੀਂ ਰਿਤਿਕਾ ਬਹੁਤ ਔਨ the top ਚਲੇ ਜਾਵਾਂਗੇ।
ਹੂੰ
ਉਸ ਸਮੇਂ ਅਸੀਂ ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚ ਬਹੁਤ ਗੁਜ਼ਰ ਰਹੇ ਸੀ, ਸਾਡੀ ਫੈਮਿਲੀ ਬਹੁਤ ਪਰੇਸ਼ਾਨ ਚੱਲ ਰਹੀ ਸੀਗੀ ਤੇ ਇੱਕ ਤਰ੍ਹਾਂ ਅਸੀਂ ਦੁਖੀ ਵੀ ਸੀਗੇ ਕਿ ਸਾਡੀ ਜ਼ਿੰਦਗੀ 'ਚ ਚੱਲ ਕੀ ਰਿਹਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਨਾਮ ਨਾ ਯਾਦ ਆਵੇ, ਕਿਉਂਕਿ ਥੋੜਾ ਜਿਹਾ ਤਾਂ ਟਫ ਨਾਮ ਹੈ ਹੀ Illuminati ਹੈ ਨਾ, ਜਿਹਨੇ ਪਹਿਲੀ ਵਾਰ ਸੁਣਿਆ ਹੋਵੇ ਉਹਦੇ ਲਈ ਖਾਸ ਤੌਰ ਤੇ।
ਜੀ
ਉਹਨਾਂ ਨੂੰ ਨਾਮ ਨਾ ਯਾਦ ਆਵੇ ਕਿ ਨਾਮ ਕੀ ਸੀਗਾ।
ਹੂੰ
ਉਹਨਾਂ ਨੇ ਕਾਫੀ ਦੇਰ ਕੋਸ਼ਿਸ਼ ਕੀਤੀ, ਜਿਵੇਂ ਸਾਰੇ ਫੈਮਿਲੀ 'ਚ ਬੈਠੇ ਹੋਣ, ਮੈਂ ਕੋਈ ਨਾਮ ਬੋਲਾਂ, ਬੱਚੇ ਕੋਈ ਨਾਮ ਬੋਲੇ, ਬੇਟਾ ਕੋਈ, ਬੇਟੀ ਕੋਈ, ਨਹੀਂ ਯਾਦ ਆਇਆ ਸੀ। ਅੱਧਾ ਘੰਟਾ ਇਸ ਬਾਰੇ ਕਾਫੀ ਦੇਰ ਸੋਚ ਵਿਚਾਰ ਕੀਤਾ, ਅਸੀਂ ਸੋ ਗਏ ਸਾਰੇ। ਰਾਤੀ ਦੋ ਵਜੇ ਹਸਬੰਡ ਦੇ ਕੋਲ ਇੱਕ ਬਲੈਕ ਕਲਰ ਦੀ ਸ਼ੈਡੋ ਆਈ, ਉਹਦੇ ਵਿੱਚ ਟ੍ਰਾਇੰਗਲ ਬਣੀ ਹੋਈ, ਸਿਰਫ ਬਲੈਕ ਸ਼ੈਡੋ ਸੀਗੀ, ਨਾ ਕੋਈ ਫੇਸ, ਨਾ ਹੱਥ, ਨਾ ਪੈਰ। ਉਹਨੇ ਇੰਜ ਬਲੈਕ ਕਲਰ ਦੀ ਜਿਵੇਂ ਇੱਕ ਕੱਪੜਾ ਜਿਹਾ ਲਿਆ ਹੋਇਆ, ਐਵਰੀਥਿੰਗ ਤੋਂ ਹਨੇਰੇ ਕਮਰੇ ਦੇ ਵਿੱਚ ਉਹ ਦਿਖ ਰਹੀ ਹੈ ਸ਼ੈਡੋ, ਹਨਾ।
ਹੂੰ
ਤੇ ਉਹਨੇ ਆਵਾਜ਼ ਦਿੱਤੀ ਮੇਰੇ ਹਸਬੰਡ ਦੇ ਨਾਮ ਦੇ ਨਾਲ, ਤੇ ਅੱਗੋਂ ਕਹਿੰਦੇ, ਤੈਨੂੰ ਮੇਰਾ ਨਾਮ ਨਹੀਂ ਨਾ ਯਾਦ ਆ ਰਿਹਾ ਸੀ, ਤੂੰ ਆਪਣੇ ਬੱਚਿਆਂ ਨੂੰ ਤੇ ਆਪਣੀ ਵਾਈਫ ਨੂੰ ਦੱਸਣਾ ਚਾਹ ਰਿਹਾ ਸੀ, ਮੇਰਾ ਨਾਮ ਹੈ Illuminati.
ਅੱਛਾ।
And he was shocked. ਹਾਲੇ ਵੀ ਮੇਰੇ ਗੂਜ਼ਬੰਪਸ ਖੜੇ ਹੋ ਜਾਂਦੇ। ਅਸੀਂ ਜਦੋਂ ਵੀ ਇਸ ਬਾਰੇ ਗੱਲ ਕਰੀਦੀ ਹੈ, ਸਾਡੇ ਹਮੇਸ਼ਾ ਗੂਜ਼ਬੰਪਸ ਖੜੇ ਹੋ ਜਾਂਦੇ ਨੇ। ਮੇਰਾ ਨਾਮ ਹੈ Illuminati. ਐਂਡ ਉਹ ਸ਼ੌਕਡ, ਉਹ ਦੇਖ ਰਹੇ ਹੈ। ਉਹਨਾਂ ਨੇ ਫੇਸ ਇੱਧਰ ਕੀਤਾ, ਅੱਖਾਂ ਬੰਦ ਕੀਤੀਆਂ, ਕਿਤੇ ਮੈਂ ਸੁਪਨੇ 'ਚ ਤੇ ਨਹੀਂ ਆ।
ਹੂੰ
ਫਿਰ ਉਹਨਾਂ ਨੇ ਉੱਧਰ ਫੇਸ ਕੀਤਾ, then again ਉਹਨਾਂ ਨੇ ਅੱਖਾਂ ਬੰਦ ਕਰ ਲਈਆਂ ਡਰ ਕੇ ਕਿ ਉਹਨਾਂ ਨੇ ਅੱਗੋਂ ਆਵਾਜ਼ ਆਈ, ਅੱਖਾਂ ਖੋਲ, ਮੈਂ Illuminati ਹਾਂ, ਮੰਗ ਕੀ ਮੰਗਦਾ ਹੈ?
ਅੱਛਾ।
ਉਹਨੇ ਕਲੀਅਰ ਲਫ਼ਜ਼ਾਂ 'ਚ ਕਿਹਾ ਤੇ ਪੰਜਾਬੀ 'ਚ ਹੀ ਕਿਹਾ, ਮੰਗ ਕੀ ਮੰਗਦਾ?
ਹੂੰ ਅੱਛਾ, ਪੰਜਾਬੀ ਜਾਣਦੇ ਸੀ। ਇਹ ਮੇਰੇ ਲਈ ਇਹ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ।
ਹਾਂ, ਪੰਜਾਬੀ ਜਾਣਦੇ ਸੀ। ਯੈਸ, ਉਹਨਾਂ ਨੇ ਪ੍ਰੋਪਰ ਪੰਜਾਬੀ 'ਚ ਕਿਹਾ, ਮੰਗ ਕੀ ਮੰਗਦਾ ਹੈ, ਤੈਨੂੰ ਕਿਹੜੀ ਗੱਡੀ ਚਾਹੀਦੀ ਹੈ, ਤੂੰ ਇਸ ਲਈ ਕਾਫੀ ਜ਼ਿਆਦਾ ਸਟਰਗਲ 'ਚੋਂ ਗੁਜ਼ਰ ਰਿਹਾ, ਦੱਸ ਤੈਨੂੰ ਹਫਤੇ ਦੇ ਵਿੱਚ ਜਿੰਨਾ ਪੈਸਾ ਚਾਹੀਦਾ ਹੈ, ਜਿਹੜੀ ਗੱਡੀ ਚਾਹੀਦੀ ਹੈ, everything will be at your gate.
ਹਾਂ ਹਾਂ
ਤੈਨੂੰ ਤੇਰੇ ਗੇਟ ਦੇ ਉੱਤੇ ਖੁਦ ਆ ਕੇ ਮਿਲੇਗੀ, ਤੈਨੂੰ ਚਾਹੀਦਾ ਕੀ ਹੈ ਤੂੰ ਬੋਲ। ਤੇ ਮੇਰੇ ਹਸਬੰਡ ਨੇ ਕਿਹਾ, ਨਹੀਂ ਜੀ, ਅਸੀਂ ਤੇ ਆਪਣੇ ਰੱਬ ਨੂੰ ਮੰਨਣ ਵਾਲੇ ਬੰਦਿਆਂ ਚੋਂ ਵਾਂ, ਸਾਨੂੰ ਕੁਝ ਨਹੀਂ ਚਾਹੀਦਾ। ਉਹ ਕਹਿੰਦੇ, ਨਹੀਂ, ਤੂੰ ਮੰਗ, ਹਫਤੇ 'ਚ ਚੀਜ਼ ਤੇਰੇ ਕੋਲ, ਪਰ ਤੈਨੂੰ ਆਪਣੇ ਰੱਬ ਨੂੰ ਛੱਡਣਾ ਪਏਗਾ, ਮੇਰੇ ਨਿਯਮਾਂ ਦਾ ਪਾਲਨ ਕਰਨਾ ਪਏਗਾ। ਉਹਨਾਂ ਦੇ ਕੁਝ ਨਿਯਮ ਨੇ, Illuminati ਫੋਲੋਵਰਸ ਦੇ ਕੁਝ ਨਿਯਮ ਨੇ।
ਹੂੰ
ਜਦੋਂ ਅਸੀਂ ਆਪਣੇ ਰੱਬ ਨੂੰ ਛੱਡਣਾ ਸੀ, ਸਾਨੂੰ ਉਹਨਾਂ ਦੇ ਨਿਯਮ ਫੋਲੋ ਕਰਨੇ ਪੈਣੇ, ਤੈਨੂੰ ਮੇਰੇ ਨਿਯਮ ਫੋਲੋ ਕਰਨੇ ਪੈਣੇ, ਤੈਨੂੰ ਬਸ ਮਿਲੇਗਾ ਉਹ ਸਭ ਕੁਝ ਜੋ ਤੈਨੂੰ ਚਾਹੀਦਾ ਹੈ।
ਹੂੰ ਹੂੰ
ਮੇਰੇ ਹਸਬੰਡ ਨੇ ਉਹਨੂੰ ਜਵਾਬ ਦਿੱਤਾ ਸ਼ੈਡੋ ਨੂੰ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਇਹਨੂੰ ਆਪਣੇ ਰੱਬ ਦੇ ਹਿਸਾਬ ਨਾਲ ਹੀ ਹੌਲੀ ਹੌਲੀ ਮਿਹਨਤ ਕਰਕੇ ਹੀ ਚੜ੍ਹਨਾ ਹੈ। ਐਂਡ ਕਹਿੰਦੇ ਇੱਕ ਵਾਰ ਸੋਚ ਲੈ। ਉਹਨੇ ਕਿਹਾ, ਇਹਨਾਂ ਨੇ ਕਿਹਾ, ਹਸਬੰਡ ਨੇ ਕਿਹਾ ਕਿ ਨਹੀਂ, ਮੈਂ ਆਪਣੇ ਰੱਬ ਨੂੰ ਫੋਲੋ ਕਰਨਾ। ਤੇ ਉਹ ਸ਼ੈਡੋ ਉੱਥੋਂ ਦੀ ਚਲੀ ਗਈ।
ਅੱਛਾ।
ਗਾਇਬ ਹੋ ਗਈ ਸ਼ੈਡੋ, ਪਤਾ ਹੀ ਨਹੀਂ ਹਨੇਰੇ ਵਿੱਚ ਕਿੱਥੇ ਗਈ। ਔਰ ਉਸ ਤੋਂ ਬਾਅਦ ਉਹ ਉਂਝ ਹੀ ਬੈਠੇ ਰਹੇ ਸ਼ੌਕਡ। ਸਵੇਰੇ ਮੈਂ ਜਦੋਂ ਚਾਰ ਸਾਢੇ ਚਾਰ ਵਜੇ ਉੱਠੀ, ਮੈਂ ਦੇਖਿਆ, ਮੈਂ ਕਿਹਾ ਤੁਸੀਂ ਬੈਠੇ ਕਿਉਂ ਹੋਏ ਹੋ? ਐਂਡ ਉਹ ਸਟਿਲ, ਮਤਲਬ ਉਹ ਹਿਲਦੇ ਵੀ ਨਹੀਂ ਪਏ।
ਹੂੰ।
ਤੇ ਮੈਂ ਕਿਹਾ ਹੋਇਆ ਕੀ ਹੈ? ਤੇ ਉਹਨਾਂ ਨੇ ਮੈਨੂੰ ਪੂਰੀ ਗੱਲ ਸੁਣਾਈ। ਉਸ ਤੋਂ ਬਾਅਦ ਅਸੀਂ ਤਿੰਨ ਤੋਂ ਚਾਰ ਰਾਤਾਂ ਐਸੇ ਡਰ ਨਾਲ ਨਾ ਸੁੱਤੇ ਕਿ ਦੁਬਾਰਾ ਨਾ ਉਹ ਪਾਵਰ ਆ ਜਾਵੇ ਪੁੱਛਣ ਲਈ।
ਅੱਛਾ, ਕਈ ਵਾਰ ਤਾਂ ਇਦਾਂ ਹੁੰਦਾ ਨਾ ਕਿ ਦੁਬਾਰਾ ਆ ਜਾਵੇ ਤੇ ਹੁਣ ਆਪਣਾ ਮਨ ਬਦਲ ਲਈਏ ਕਿ ਭਾਈ ਸਾਨੂੰ ਤੇ ਆਹ ਕੁਝ ਚਾਹੀਦਾ।
ਨਹੀਂ ਨਹੀਂ, ਹਮਾਰਾ ਸਾਡਾ ਮਨ ਨਹੀਂ ਬਦਲਿਆ ਸੀ।
ਅੱਛਾ, ਜਿਵੇਂ ਇਹ ਚੰਗੀ ਗੱਲ ਆ ਕਿ ਬਹੁਤ ਸਾਰੇ ਲੋਕ ਤੁਹਾਡੇ ਆਲੇ ਦੁਆਲੇ ਐਸੇ ਤੁਰੇ ਫਿਰਦੇ ਹੋਣਗੇ ਕਿ ਜਿਹੜੇ ਤੁਹਾਨੂੰ ਕਹਿੰਦੇ ਹੋਣਗੇ ਕਿ ਤੁਸੀਂ ਆਪਣਾ ਧਰਮ ਛੱਡ ਦਿਓ, ਤੁਸੀਂ ਆਪਣੀ ਜ਼ੁਬਾਨ ਛੱਡ ਦਿਓ, ਤੁਸੀਂ ਜਿਸ ਧਰਮ ਦੇ ਵਿੱਚ ਜੰਮੇ ਪਲੇ ਆ ਉਹਨੂੰ ਛੱਡ ਦਿਓ, ਦੂਸਰੇ ਪਾਸੇ ਆ ਜਾਓ, ਤੁਹਾਨੂੰ ਆਹ ਦਵਾਂਗੇ, ਇੱਦਾਂ ਦਵਾਂਗੇ। ਪਰ ਜੇਕਰ ਆਪਣੇ ਈਮਾਨ ਦਾ ਬੰਦਾ ਪੱਕਾ ਰਵੇ ਤਾਂ ਆਪਣੇ ਧਰਮ ਦੇ ਵਿੱਚ ਜਿਹਦੇ ਵਿੱਚ ਉਹ ਜੰਮਿਆ ਆ ਉਹਦੇ ਵਿੱਚ ਹੀ ਮਰ ਜਾਵੇ, ਤਾਂ ਇਸ ਤੋਂ ਵੱਡੀ ਕੋਈ ਗੱਲ ਹੁੰਦੀ ਨਹੀਂ, ਕਿਉਂਕਿ ਇਹ ਦੁਨਿਆਵੀ ਜਿਹੜੀਆਂ ਦੌਲਤਾਂ ਨੇ ਇਹ ਤਾਂ ਚੱਲਦੀਆਂ ਰਹਿੰਦੀਆਂ ਨੇ। ਤੁਸੀਂ ਇਸ ਤਰ੍ਹਾਂ ਅਮੀਰ ਤਾਂ ਹੋ ਸਕਦੇ ਹੋ, ਪਰ ਸੱਚਮੁੱਚ ਤੁਹਾਡੇ ਅੰਦਰ ਅਮੀਰੀ ਨਹੀਂ ਆ ਸਕਦੀ। ਅੰਦਰ ਅਮੀਰੀ ਉਦੋਂ ਹੀ ਆਉਣੀ ਆ ਕਿ ਜਦੋਂ ਅਸੀਂ ਦੌਲਤਾਂ ਨੂੰ ਠੋਕਰ ਮਾਰ ਕੇ ਇਹ ਕਹੀਏ ਕਿ ਨਹੀਂ, ਅਸੀਂ ਜਿਸ ਰੱਬ ਦੇ ਨਾਲ ਬੱਝੇ ਹਾਂ ਉੱਥੇ ਹੀ ਸੱਚੇ ਹਾਂ। ਦੇਖੋ, ਤੁਸੀਂ ਆਪਣੀ ਜ਼ਿੰਦਗੀ ਦਾ ਕਿੱਸਾ ਸੁਣਾਇਆ ਔਰ ਸਾਨੂੰ ਤਾਂ ਦੇਖੋ, ਮੈਂ ਜੇ ਹਰ ਇੱਕ ਦੇ ਵਿਚਾਰਾਂ ਦਾ ਕਿਸੇ ਦੇ ਨਾਲ ਸਹਿਮਤ ਹੋਣਾ ਜ਼ਰੂਰੀ ਵੀ ਨਹੀਂ ਹੁੰਦਾ। ਬਹੁਤ ਸਾਰੇ ਲੋਕ ਸਹਿਮਤ ਵੀ ਹੋਣਗੇ, ਬਹੁਤ ਸਾਰੇ ਲੋਕ ਨਹੀਂ ਵੀ ਸਹਿਮਤ ਹੋਣਗੇ। ਹੋ ਸਕਦਾ ਮੈਂ ਨਾ ਸਹਿਮਤ ਹੋਣ ਵਾਲੇ ਲੋਕਾਂ ਦੇ ਵਿੱਚ ਹੋਵਾਂ, ਪਰ ਚੱਕਰ ਇਹ ਆ ਕਿ ਲੋਕ ਬੜਾ ਰੌਲਾ ਪਾ ਰਹੇ ਨੇ ਇਸ ਗੱਲ ਦਾ।
ਬਿਲਕੁਲ ਠੀਕ।
ਕੀ ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜਾ ਉਹ ਉਹ ਇੱਕ ਕਾਲਾ ਪਰਛਾਵਾਂ ਤੁਹਾਡੇ ਘਰ ਦੇ ਵਿੱਚ ਗੇੜਾ ਮਾਰ ਕੇ ਗਿਆ ਹੈ, ਉਹਦੇ ਮਗਰ ਜਿਹੜੇ ਲੋਕ ਕੰਮ ਕਰਦੇ ਆ ਉਹ ਕਿਹੋ ਜਿਹੇ ਹੋਣਗੇ? ਕੀ ਉਹ ਕੋਈ ਕਾਰਪੋਰੇਟ ਘਰਾਣਾ ਹੈ? ਕੀ ਉਹ ਇੱਕ ਜਮਾਤ ਐਸੀ ਹੈ ਕਿ ਜਿਹੜੀ ਲੋਕਾਂ ਨੂੰ ਇੱਕ ਸਹੀ ਮੁੱਖ ਧਾਰਾ ਦੇ ਨਾਲੋਂ ਤੋੜ ਕੇ ਕਿਸੇ ਹੋਰ ਪਾਸੇ ਜੋੜਦੀ ਹੈ? ਕਿ ਉਹ ਵਪਾਰੀ ਵਰਗ ਆ? ਕਿ ਉਹ ਕਿਸ ਤਰ੍ਹਾਂ ਦਾ ਹੈਗਾ? ਤੁਹਾਨੂੰ ਕੀ ਲੱਗਦਾ ਹੈ?
ਮੇਰੇ ਹਿਸਾਬ ਨਾਲ ਜੇਕਰ ਮੈਂ ਗੱਲ ਕਰਾਂ, ਜਦੋਂ ਇਨਸਾਨ ਬਹੁਤ ਸਾਰੀ ਠੋਕਰਾਂ ਖਾ ਲੈਂਦਾ ਹੈ ਨਾ, ਉਹ ਦੁਨੀਆ ਦੇ ਵਿੱਚ ਵਿਚਰਦਾ ਹੁੰਦਾ ਹੈ, ਉਹ ਬਹੁਤ ਸਾਰੇ ਰਿਚੁਅਲਸ ਫੋਲੋ ਕਰ ਰਿਹਾ ਹੁੰਦਾ ਹੈ, ਬਟ ਜਦੋਂ ਉਹਨਾਂ ਰਿਚੁਅਲਸ ਤੋਂ ਉਹਨੂੰ ਕੁਝ ਨਹੀਂ ਹਾਸਿਲ ਹੁੰਦਾ, ਫਿਰ ਉਹ ਇੱਕ ਆਪਣੀ ਕਮਿਊਨਿਟੀ ਕ੍ਰੀਏਟ ਕਰ ਲੈਂਦਾ ਹੈ। ਤੇ ਇਹ ਐਦਾਂ ਦੀ ਹੀ ਇੱਕ ਕਮਿਊਨਿਟੀ ਹੈ। ਜੇਕਰ ਹੁਣ ਅਸੀਂ ਇਸ ਬਾਰੇ ਗੱਲ ਕਰਨ ਲੱਗਾਂਗੇ ਤਾਂ ਬਹੁਤ ਲੰਬੀ ਹੋ ਜਾਏਗੀ, ਹੈ ਨਾ?
ਲੰਬੀ ਹੋ ਸਕਦੀ ਹੈ, ਬਿਲਕੁਲ ਬਿਲਕੁਲ।
ਤੇ ਇਸ ਲਈ ਮੈਂ ਇਹੀ ਕਹਾਂਗੀ, ਬੰਦਾ ਐਥਿਸਟ ਬਣ ਜਾਂਦਾ ਹੈ। ਮੀਨਸ ਮੈਂ ਇਹ ਇਹਦੇ ਵਿੱਚ ਜੋੜਨਾ ਚਾਹਾਂਗੀ ਕਿ ਜੇਕਰ ਕੋਈ ਕੁਝ ਕਹਿ ਰਿਹਾ ਨਾ, ਉਹਨੂੰ ਸਬਰ ਸੰਤੋਖ ਨਾਲ ਪਹਿਲੇ ਸੁਣੋ, ਕਿਸੇ ਦੀ ਗੱਲ ਕੱਟੋ ਨਾ। ਨਹੀਂ ਤੁਸੀਂ ਗੱਲ ਕੱਟੀ ਜਾਓਗੇ ਆਪਣੇ ਬੱਚਿਆਂ ਦੀ, ਆਪਣੇ ਵੱਡਿਆਂ ਦੀ, ਇੱਕ ਦਿਨ ਉਹ ਤੁਹਾਡੇ ਐਂਟੀ ਹੋ ਕੇ ਖੜਾ ਹੋ ਜਾਏਗਾ। ਇੱਕ ਤਰ੍ਹਾਂ ਇੱਕ ਐਂਟੀ ਪਾਰਟੀ ਬਣ ਗਈ ਹੈ, ਕਿਉਂਕਿ ਇੱਕ ਟਾਈਮ ਤੇ ਉਹਨਾਂ ਦੀ ਗੱਲਾਂ ਨੂੰ ਸੁਣਿਆ ਨਹੀਂ ਗਿਆ, ਉਹਨਾਂ ਨੂੰ ਫੋਲੋ ਨਹੀਂ ਕੀਤਾ ਗਿਆ, ਉਹਨਾਂ ਨੂੰ ਸੋਸਾਇਟੀ ਨਾਲੋਂ ਅਲੱਗ ਵੇਖਿਆ ਗਿਆ, ਫਿਰ ਉਹ ਅਲੱਗ ਹੋ ਹੀ ਗਏ।
ਅੱਛਾ, ਹੁਣ ਉਹ ਐਂਟੀ ਪਾਰਟੀ। ਹੂੰ ਹੂੰ ਹੂੰ
ਉਹਨਾਂ ਨੇ ਆਪਣੀ ਕਮਿਊਨਿਟੀ ਕ੍ਰੀਏਟ ਕਰ ਲਈ ਜਿਹਨੂੰ ਗੁਪਤ ਸਮਾਜ ਕਿਹਾ ਜਾਂਦਾ ਹੈ।
ਹੂੰ ਤੇ ਤੁਹਾਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਗੁਪਤ ਸਮਾਜ ਹੌਲੀ ਹੌਲੀ ਲੋਕਾਂ ਦੇ ਦਿਲੋਂ ਦਿਮਾਗ ਦੇ ਉੱਪਰ ਆਪਣਾ ਪ੍ਰਭਾਵ ਜ਼ਿਆਦਾ ਪਾ ਰਿਹਾ?
ਹੁਣ ਤੁਸੀਂ ਇਹ ਗੱਲ ਕੀਤੀ ਹੈ ਨਾ, ਹੁਣ ਥੋੜੀ ਜਿਹੀ ਐਸਟ੍ਰੋਲੋਜਰ ਦੀ ਆਵਾਜ਼ ਬਾਹਰ ਨਿਕਲੇਗੀ।
ਹਾਂ।
ਰਾਹੂ ਦਾ ਯੁੱਗ ਹੈ।
ਅੱਛਾ।
ਜਿਹੜਾ ਰਾਹੂ ਦਾ ਯੁੱਗ ਹੁੰਦਾ ਹੈ ਨਾ, ਇਲਿਊਜ਼ਨ, ਬਹੁਤ ਜਲਦੀ ਉੱਤੇ ਚੜਨਾ ਚਾਹੁੰਦਾ।
ਹੂੰ
ਹਰ ਇੱਕ ਨੂੰ ਅੱਜਕੱਲ ਪੈਸੇ ਦੀ ਨੀਡ ਹੈ। ਹਰ ਇਨਸਾਨ ਸਾਡੇ ਕੋਲ ਐਜ਼ ਐਨ ਐਸਟ੍ਰੋਲੋਜਰ ਵੀ ਆਂਦਾ ਨਾ, ਪੈਸਾ ਜੋੜੀਏ ਕਿੱਦਾਂ, ਪੈਸਾ ਕਮਾਈਏ ਕਿੱਦਾਂ, ਨੇਮ ਫੇਮ ਕਿੱਦਾਂ ਕ੍ਰੀਏਟ ਕਰੀਏ, ਹੈ ਨਾ?
ਹੂੰ
ਕੋਈ ਵੀ ਟੌਪਿਕ ਹੈ, ਹੁਣ ਅਸੀਂ ਵੀ ਜੇ ਟੌਪਿਕ ਤੁਸੀਂ ਮੇਰੇ ਕੋਲ ਆਏ ਹੋ, ਪਿੱਛੇ ਰਾਹੂ ਦਾ ਯੁੱਗ ਹੈ, ਕੈਮਰਾਜ਼ ਹੈ, ਫੋਨਸ ਹੈ, ਰਾਹੂ ਦੇ ਅਕੋਰਡਿੰਗਲੀ ਚੱਲ ਰਹੇ।
ਬਿਲਕੁਲ।
ਤੇ ਮੈਂ ਇਹਦੇ ਵਿੱਚ ਇਹੀ ਕਹਾਂਗੀ, ਨੇਮ ਫੇਮ ਜਲਦੀ, ਅੱਜ ਕੱਲ੍ਹ ਤਾਂ ਵੈਸੇ ਵੀ ਜਿੰਨੇ ਵੀ ਸਾਡੀ ਜਨਰੇਸ਼ਨ ਹੈ ਨਾ, ਉਹਨਾਂ ਨੂੰ ਜਲਦੀ ਪੈਸਾ ਚਾਹੀਦਾ, ਰਾਤੋਂ ਰਾਤ।
ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਆ।
ਤੇ ਇਹੀ ਐਸੇ ਕਾਰਨ Illuminati ਫਾਲੋਅਰਸ ਵਧੀ ਜਾ ਰਹੇ, because ਉਹ ਰਾਤੋਂ ਰਾਤ ਅਮੀਰ ਕਰ ਰਹੇ ਨੇ।
ਹੂੰ ਜੀ ਬਿਲਕੁਲ ਜੀ, ਰਾਤੋਂ ਰਾਤ ਅਮੀਰ ਹੋਣ ਦੀ ਲਾਲਸਾ ਸਾਨੂੰ ਗਲਤ ਰਾਹਾਂ ਤੇ ਲੈ ਕੇ ਜਾ ਰਹੀ ਹੈ ਕਿ ਜਿਨ੍ਹਾਂ ਰਾਹਾਂ ਦੇ ਉੱਪਰ ਜਦੋਂ ਵਾਪਸੀ ਹੁੰਦੀ ਆ ਤਾਂ ਫਿਰ ਬਹੁਤ ਕੁਝ ਟੁੱਟ ਜਾਂਦਾ ਹੈ, ਤਿੜਕ ਜਾਂਦਾ ਹੈ, ਜਿਹੜਾ ਮੁੜ ਕੇ ਇਕੱਠਿਆਂ ਰਿਸ਼ਤੇ ਟੁੱਟ ਜਾਂਦੇ ਆ।
ਸਭ ਤੋਂ ਪਹਿਲੇ ਰਿਸ਼ਤੇ ਹੀ ਟੁੱਟ ਜਾਂਦੇ ਨੇ।
ਔਰ ਦੇਖੋ, ਰੱਬ ਨਾਲ ਰਿਸ਼ਤਾ, ਸਭ ਨਾਲ ਰਿਸ਼ਤਾ ਟੁੱਟ ਹੀ ਜਾਂਦਾ ਹੈ, ਆਤਮਾ ਨਾਲ ਰਿਸ਼ਤਾ।
ਸਭ ਆਤਮਾ ਨਾਲ ਰਿਸ਼ਤਾ ਸਭ ਤੋਂ ਇੰਪੋਰਟੈਂਟ, ਕਿਉਂਕਿ ਆਤਮਾ ਤੇ ਅਸੀਂ ਗਿਫਟ ਕਰਤੀ।
ਬਿਲਕੁਲ ਬਿਲਕੁਲ। ਸੋ ਆਓ ਆਪਾਂ ਆਪਣੇ ਅਕੀਦੇ ਦੇ ਸੱਚੇ ਰਹੀਏ ਔਰ ਟਿਕੇ ਰਹੀਏ ਕਿ ਆਪਣੇ ਅੰਦਰ ਇੱਕ ਐਸਾ ਟਿਕਾਅ ਪੈਦਾ ਕਰੀਏ ਕਿ ਜਿਸ ਦੇ ਨਾਲ ਸਾਨੂੰ ਕਿਸੇ ਦੀ ਜ਼ਰੂਰਤ ਨਾ ਪਵੇ। ਲੋੜ ਹਮੇਸ਼ਾ ਮਿਹਨਤ ਦੀ ਹੈ, ਜਜ਼ਬੇ ਦੀ ਹੈ, ਔਰ ਮਿਹਨਤ ਦੇ ਨਾਲ ਜਿਹੜੀਆਂ ਤੁਸੀਂ ਚੀਜ਼ਾਂ ਬਣਾਈਆਂ ਹੁੰਦੀਆਂ ਉਹ ਫਿਰ ਕੋਈ ਖੋਹ ਨਹੀਂ ਸਕਦਾ। ਰਿਤਿਕਾ ਜੀ, ਤੁਸੀਂ ਸਾਡੇ ਨਾਲ ਇਹ ਸਮਾਂ ਦਿੱਤਾ ਸਾਨੂੰ ਔਰ ਬਹੁਤ ਚੰਗੀਆਂ ਗੱਲਾਂ ਜਿਹੜੇ ਲੋਕਾਂ ਦੇ ਦਿਮਾਗ ਦੇ ਉੱਪਰ ਪਰਦਾ ਚੱਕਣ ਵਾਲੀਆਂ ਵੀ ਸੀਗੀਆਂ ਉਹ ਕੀਤੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ, ਸਾਡੇ ਨਾਲ ਇਸ ਗੱਲਬਾਤ ਵਿੱਚ ਬਣੇ ਰਹੇ। ਔਰ ਅਸੀਂ ਆਸ ਕਰਦੇ ਹਾਂ ਕਿ ਕਿਸੇ ਵੀ ਵਹਿਮ ਭਰਮ ਦੇ ਵਿੱਚ ਪੈਣ ਤੋਂ ਪਹਿਲਾਂ ਤੁਸੀਂ ਇਹ ਗੱਲ ਜ਼ਰੂਰ ਮੰਨੋਗੇ ਕਿ ਜੋ ਕੁਝ ਵੀ ਹੋਣਾ ਤੁਹਾਡੀ ਹਿੰਮਤ ਨੇ, ਤੁਹਾਡੀ ਮਿਹਨਤ ਨੇ ਕਰਕੇ ਤੁਹਾਨੂੰ ਦਿਖਾਉਣਾ। ਸੋ ਭਾਈ, ਇਹਨਾਂ ਹੱਥਾਂ ਦੇ ਉੱਪਰ ਜਿਹੜੇ ਪ੍ਰਮਾਤਮਾ ਨੇ ਸਾਨੂੰ ਹੱਥ ਦਿੱਤੇ ਨੇ, ਉਹਨਾਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਉੱਪਰ ਯਕੀਨ ਜ਼ਰੂਰ ਰੱਖਿਓ, ਕਿਉਂਕਿ ਜੇਕਰ ਅਸੀਂ ਇਹਨਾਂ ਦੇ ਉੱਪਰ ਯਕੀਨ ਰੱਖਾਂਗੇ ਤਾਂ ਅੱਗੇ ਵਧਾਂਗੇ। ਮਿਹਨਤ ਕਰਦੇ ਰਹੋ, ਅੱਗੇ ਵਧੋ। ਦੁਨੀਆ ਬਹੁਤ ਕੁਝ ਕਹਿੰਦੀ ਹੈ, ਬਹੁਤ ਸਾਰੇ ਲਾਲਚ, ਬਹੁਤ ਸਾਰੇ ਛਲਾਵੇ ਇੱਥੇ ਹੈਗੇ ਨੇ, ਪਰ ਉਹਨਾਂ ਤੋਂ ਬਚ ਕੇ ਜ਼ਿੰਦਗੀ ਜ਼ਿੰਦਾਬਾਦ ਕਰਦੇ ਹੋਏ ਅੱਗੇ ਤੁਰਦੇ ਰਹੋ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰੀਆ। Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.